ਤੁਸੀਂ ਕਰਨਾ ਹੁੰਦਾ, ਕੋਈ ਵੀ ਕੰਮ ਕਰਨ ਦੀ ਸਰਕਾਰ ਦੀ ਨੀਅਤ ਹੁੰਦੀ, ਪਹਿਲੇ ਸਾਲ ਕਰ ਲੈਂਦੇ, ਦੂਜੇ ਸਾਲ ਕਰ ਲੈਂਦੇ, ਤੀਜੇ ਸਾਲ ਕਰ ਲੈਂਦੇ। ਜੇ ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਸਕੂਲ ਬਣਾਏ ਆ, ਪਹਿਲੇ ਸਾਲ ਸ਼ੁਰੂ ਕੀਤੇ ਆ। ਤੁਸੀਂ ਕੱਚੇ ਮੁਲਾਜ਼ਮ ਪੱਕੇ ਕਰਨੇ। ਅਕਾਲੀਆਂ ਦੀ ਦੋ ਹਜ਼ਾਰ ਸਤਾਰਾਂ ਜਦੋਂ ਸਰਕਾਰ ਜਾਣ ਵਾਲੀ ਸੀ, ਸੋਲਾਂ ਚ ਬਿੱਲ ਲੈ ਕੇ ਆਏ। ਬਾਈ ਚ ਜਾਣ ਵਾਲੀ ਸੀ ਇਹਨਾਂ ਦੀ, ਇੱਕੀ ਚ ਬਿੱਲ ਲੈ ਕੇ ਆਏ। ਜੇ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਨੇ ਤਾਂ ਸਾਡੇ ਸੀਐਮ ਸਾਹਿਬ ਨੇ ਔਨਸਾਰ ਕਮੇਟੀ ਬਣਾਤੀ ਤੇ ਕੱਚੇ ਟੀਚਰ ਪੱਕੇ ਕਰਨੇ ਸ਼ੁਰੂ ਕੀਤੇ।
ਮੀਤ ਜੀ, meet hayer.
ਬਤੌਰ ਮੰਤਰੀ ਸਿਹਤ ਮੰਤਰੀ ਸਾਹਿਬ ਦਾ ਸਵਾਲ ਸੀ, ਮੈਂ ਬੋਲਣਾ ਤਾਂ ਨਹੀਂ ਮੇਰਾ ਠੀਕ, ਪਰ ਮੈਂ ਨਾ ਕਿਉਂਕਿ ਮੇਰੇ ਹਲਕੇ ਦਾ ਜ਼ਿਕਰ ਹੋਇਆ, ਮੈਂ ਤਾਂ ਕਰਕੇ ਉਹਦੇ ਵਿੱਚ ਐਡ ਕਰਨਾ ਚਾਹਣਾ। ਸਰ, ਉੱਥੇ ਓਪੀ ਸੋਨੀ ਸਾਹਿਬ ਨੇ ਦੋ ਹਜ਼ਾਰ ਇੱਕੀ ਦੇ ਲਾਸਟ ਤੇ ਨੀਂਹ ਪੱਥਰ ਰੱਖਿਆ ਟਰਾਮਾ ਸੈਂਟਰ ਮੈਨੂੰ ਲੱਗਦਾ ਬਣਾਉਣ ਦਾ। ਮੈਂ ਸਰ ਸਰਕਾਰ ਬਣੀ, ਮੈਂ ਉਦੋਂ
ਮੈਂਬਰ ਹੈ ਨਹੀਂ, ਉਹਦਾ ਨਾਂ ਕੱਟ ਦੇ। ਸਪਲੀਮੈਂਟਰੀ ਲੈ ਨਹੀਂ ਸਕਦੇ ਜੀ ਵੈਸੇ ਮੰਤਰੀ ਇਹਦੇ 'ਚ।
ਮੰਤਰੀ ਵਿਜੇ ਸਿੰਗਲਾ ਜੀ ਬਣੇ, ਮੈਂ ਉਹਨਾਂ ਤੋਂ ਅੱਗੇ ਪੁੱਛਿਆ, ਮੈਂ ਕਿਹਾ ਜੀ ਸਾਡੇ ਉੱਥੇ ਨੀਂਹ ਪੱਥਰ ਰੱਖਤਾ ਸੀ, ਉਹਦਾ ਟੈਂਡਰ ਹੋਇਆ ਹੋਊ, ਕੋਈ ਫੰਡਸ ਅਲਾਟ ਹੋਏ ਹੋਣਗੇ, ਵੀ ਮੈਨੂੰ ਉਹਦੇ ਬਾਰੇ ਦੱਸੋ। ਉਹਨਾਂ ਨੇ ਸਾਰਾ ਚੈੱਕ ਚੁੱਕ ਕੀਤਾ, ਉਹ ਕਹਿੰਦੀ ਇਹਦਾ ਪ੍ਰਪੋਜ਼ਲ ਹੀ ਕੋਈ ਨਹੀਂ ਸੀ। ਸਰ ਨਾ ਇੱਕ ਮਿੰਟ ਨਾ, ਸਭ ਤੋਂ ਪਹਿਲਾਂ ਇਹ ਸਾਰੇ ਸਾਬਕਾ ਮੰਤਰੀ ਬੈਠੇ ਆ, ਪਹਿਲਾਂ ਪ੍ਰਸ਼ਾਸਨਿਕ ਪ੍ਰਵਾਨਗੀ ਹੁੰਦੀ ਹੈ, ਟੈਂਡਰ ਲੱਗਦਾ, ਫੰਡ ਅਲਾਟ ਹੁੰਦੇ ਆ, ਫਿਰ ਜਾ ਕੇ ਜਿਹੜਾ ਕੋਈ ਕੰਮ ਹੈ ਸ਼ੁਰੂ ਹੁੰਦਾ। ਸਰ ਮੇਰਾ ਇੱਕ ਇਹਨਾਂ ਨੂੰ, ਸਾਡੇ ਸਾਰੇ ਸਾਬਕਾ ਬਹੁਤ ਸਤਿਕਾਰਯੋਗ ਮੈਂਬਰ ਇੱਥੇ ਬੈਠੇ ਆ, ਮੈਡਮ ਤੁਹਾਡੇ ਹਲਕੇ ਦਾ ਤੁਸੀਂ ਕਹਿੰਦੇ ਹੋ ਵੀ ਜਿਹੜਾ ਹਸਪੀਟਲ ਸੀ, ਪੰਜ ਸਾਲ ਤੁਸੀਂ ਮੰਤਰੀ ਰਹੇ, ਜੇ ਤੁਸੀਂ ਕਰਨਾ ਹੁੰਦਾ, ਕੋਈ ਵੀ ਕੰਮ ਕਰਨ ਦੀ ਸਰਕਾਰ ਦੀ ਨੀਅਤ ਹੁੰਦੀ, ਪਹਿਲੇ ਸਾਲ ਕਰ ਲੈਂਦੇ, ਦੂਜੇ ਸਾਲ ਕਰ ਲੈਂਦੇ, ਤੀਜੇ ਸਾਲ ਕਰ ਲੈਂਦੇ। ਜੇ ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਸਕੂਲ ਬਣਾਏ ਆ, ਪਹਿਲੇ ਸਾਲ ਸ਼ੁਰੂ ਕੀਤੇ ਆ। ਤੁਸੀਂ ਕੱਚੇ ਮੁਲਾਜ਼ਮ ਪੱਕੇ ਕਰਨੇ। ਅਕਾਲੀਆਂ ਦੀ ਦੋ ਹਜ਼ਾਰ ਸਤਾਰਾਂ ਜਦੋਂ ਸਰਕਾਰ ਜਾਣ ਵਾਲੀ ਸੀ, ਸੋਲਾਂ ਚ ਬਿੱਲ ਲੈ ਕੇ ਆਏ। ਬਾਈ ਚ ਜਾਣ ਵਾਲੀ ਸੀ ਇਹਨਾਂ ਦੀ, ਇੱਕੀ ਚ ਬਿੱਲ ਲੈ ਕੇ ਆਏ। ਜੇ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਨੇ ਤਾਂ ਸਾਡੇ ਸੀਐਮ ਸਾਹਿਬ ਨੇ ਔਨਸਾਰ ਕਮੇਟੀ ਬਣਾਤੀ ਤੇ ਕੱਚੇ ਟੀਚਰ ਪੱਕੇ ਕਰਨੇ ਸ਼ੁਰੂ ਕੀਤੇ। ਜਿਹੜੇ ਤੁਸੀਂ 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 ਜਿਹੜੇ ਕੰਮ ਸਰ ਸਰਕਾਰਾਂ ਲਾਸਟ ਤੇ ਜਾਣ ਲੱਗੀਆਂ ਇੱਕ ਦੋ ਮਹੀਨੇ ਚ ਕਰਦੀਆਂ, ਕੈਬਨਿਟ ਮੀਟਿੰਗਾਂ ਲਿਆ ਕੇ, ਉਹ ਕਰਨੇ ਨਹੀਂ ਹੁੰਦੇ, ਕੇਵਲ ਲਾਰੇ ਹੁੰਦੇ ਆ। ਆਈ ਸਾਡੇ ਬਰਨਾਲਾ ਲਾਰਾ ਲਾਇਆ ਤੇ ਆਈ ਜਿਹੜਾ ਐਮਐਲਏ ਸਾਹਿਬ ਦੇ ਹਲਕੇ ਸੀ ਉਹ ਲਾਰਾ ਲਾਇਆ।
ਠੀਕ, thank you,
ਜੇ ਬਣਾਉਣਾ ਹੁੰਦਾ ਪਹਿਲੇ ਪੰਜ ਸਾਲ ਸੀ ਬਣਾ ਲੈਂਦੇ, ਖੁਦ ਮੰਤਰੀ ਸੀ ਇਹ।
thank you, Thank you ਮੰਤਰੀ ਜੀ, thank.
ਤੁਸੀਂ ਕਰਨਾ ਹੁੰਦਾ, ਕੋਈ ਵੀ ਕੰਮ ਕਰਨ ਦੀ ਸਰਕਾਰ ਦੀ ਨੀਅਤ ਹੁੰਦੀ, ਪਹਿਲੇ ਸਾਲ ਕਰ ਲੈਂਦੇ, ਦੂਜੇ ਸਾਲ ਕਰ ਲੈਂਦੇ, ਤੀਜੇ ਸਾਲ ਕਰ ਲੈਂਦੇ। ਜੇ ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਸਕੂਲ ਬਣਾਏ ਆ, ਪਹਿਲੇ ਸਾਲ ਸ਼ੁਰੂ ਕੀਤੇ ਆ। ਤੁਸੀਂ ਕੱਚੇ ਮੁਲਾਜ਼ਮ ਪੱਕੇ ਕਰਨੇ। ਅਕਾਲੀਆਂ ਦੀ ਦੋ ਹਜ਼ਾਰ ਸਤਾਰਾਂ ਜਦੋਂ ਸਰਕਾਰ ਜਾਣ ਵਾਲੀ ਸੀ, ਸੋਲਾਂ ਚ ਬਿੱਲ ਲੈ ਕੇ ਆਏ।
ਬਾਈ ਚ ਜਾਣ ਵਾਲੀ ਸੀ ਇਹਨਾਂ ਦੀ, ਇੱਕੀ ਚ ਬਿੱਲ ਲੈ ਕੇ ਆਏ। ਜੇ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਨੇ ਤਾਂ ਸਾਡੇ ਸੀਐਮ ਸਾਹਿਬ ਨੇ ਔਨਸਾਰ ਕਮੇਟੀ ਬਣਾਤੀ ਤੇ ਕੱਚੇ ਟੀਚਰ ਪੱਕੇ ਕਰਨੇ ਸ਼ੁਰੂ ਕੀਤੇ।
ਮੀਤ ਜੀ, meet hayer.
ਬਤੌਰ ਮੰਤਰੀ, ਸਿਹਤ ਮੰਤਰੀ ਸਾਹਿਬ ਦਾ ਸਵਾਲ ਸੀ, ਮੈਂ ਬੋਲਣਾ ਤਾਂ ਨਹੀਂ ਮੇਰਾ ਠੀਕ, ਪਰ ਮੈਂ ਨਾ ਕਿਉਂਕਿ ਮੇਰੇ ਹਲਕੇ ਦਾ ਜ਼ਿਕਰ ਹੋਇਆ, ਮੈਂ ਤਾਂ ਕਰਕੇ ਉਹਦੇ ਵਿੱਚ ਐਡ ਕਰਨਾ ਚਾਹਣਾ। ਸਰ, ਉੱਥੇ ਓਪੀ ਸੋਨੀ ਸਾਹਿਬ ਨੇ ਦੋ ਹਜ਼ਾਰ ਇੱਕੀ ਦੇ ਲਾਸਟ ਤੇ ਨੀਂਹ ਪੱਥਰ ਰੱਖਿਆ ਟਰਾਮਾ ਸੈਂਟਰ ਮੈਨੂੰ ਲੱਗਦਾ ਬਣਾਉਣ ਦਾ। ਮੈਂ ਸਰ ਸਰਕਾਰ ਬਣੀ, ਮੈਂ ਉਦੋਂ
ਮੈਂਬਰ ਹੈ ਨਹੀਂ, ਉਹਦਾ ਨਾਂ ਕੱਟ ਦੇ। ਹਾਂਜੀ, ਇਹ ਸਪਲੀਮੈਂਟਰੀ ਲੈ ਨਹੀਂ ਸਕਦੇ ਜੀ ਵੈਸੇ ਮੰਤਰੀ ਇਹਦੇ 'ਚ।
ਮੰਤਰੀ ਵਿਜੇ ਸਿੰਗਲਾ ਜੀ ਬਣੇ, ਮੈਂ ਉਹਨਾਂ ਤੋਂ ਅੱਗੇ ਪੁੱਛਿਆ, ਮੈਂ ਕਿਹਾ ਜੀ ਸਾਡੇ ਉੱਥੇ ਨੀਂਹ ਪੱਥਰ ਰੱਖਤਾ ਸੀ, ਉਹਦਾ ਟੈਂਡਰ ਹੋਇਆ ਹੋਊ, ਕੋਈ ਫੰਡਸ ਅਲਾਟ ਹੋਏ ਹੋਣਗੇ, ਵੀ ਮੈਨੂੰ ਉਹਦੇ ਬਾਰੇ ਦੱਸੋ। ਉਹਨਾਂ ਨੇ ਸਾਰਾ ਚੈੱਕ ਚੁੱਕ ਕੀਤਾ, ਉਹ ਕਹਿੰਦੀ ਇਹਦਾ ਪ੍ਰਪੋਜ਼ਲ ਹੀ ਕੋਈ ਨਹੀਂ ਸੀ। ਸਰ ਨਾ ਇੱਕ ਮਿੰਟ ਨਾ, ਸਭ ਤੋਂ ਪਹਿਲਾਂ ਇਹ ਸਾਰੇ ਸਾਬਕਾ ਮੰਤਰੀ ਬੈਠੇ ਆ, ਪਹਿਲਾਂ ਪ੍ਰਸ਼ਾਸਨਿਕ ਪ੍ਰਵਾਨਗੀ ਹੁੰਦੀ ਹੈ, ਟੈਂਡਰ ਲੱਗਦਾ, ਫੰਡ ਅਲਾਟ ਹੁੰਦੇ ਆ, ਫਿਰ ਜਾ ਕੇ ਜਿਹੜਾ ਕੋਈ ਕੰਮ ਹੈ ਸ਼ੁਰੂ ਹੁੰਦਾ। ਸਰ ਮੇਰਾ ਇੱਕ ਇਹਨਾਂ ਨੂੰ, ਸਾਡੇ ਸਾਰੇ ਸਾਬਕਾ ਬਹੁਤ ਸਤਿਕਾਰਯੋਗ ਮੈਂਬਰ ਇੱਥੇ ਬੈਠੇ ਆ, ਮੈਡਮ ਤੁਹਾਡੇ ਹਲਕੇ ਦਾ ਤੁਸੀਂ ਕਹਿੰਦੇ ਹੋ ਵੀ ਜਿਹੜਾ ਹਸਪੀਟਲ ਸੀ, ਪੰਜ ਸਾਲ ਤੁਸੀਂ ਮੰਤਰੀ ਰਹੇ, ਜੇ ਤੁਸੀਂ ਕਰਨਾ ਹੁੰਦਾ, ਕੋਈ ਵੀ ਕੰਮ ਕਰਨ ਦੀ ਸਰਕਾਰ ਦੀ ਨੀਅਤ ਹੁੰਦੀ, ਪਹਿਲੇ ਸਾਲ ਕਰ ਲੈਂਦੇ, ਦੂਜੇ ਸਾਲ ਕਰ ਲੈਂਦੇ, ਤੀਜੇ ਸਾਲ ਕਰ ਲੈਂਦੇ। ਜੇ ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਸਕੂਲ ਬਣਾਏ ਆ, ਪਹਿਲੇ ਸਾਲ ਸ਼ੁਰੂ ਕੀਤੇ ਆ। ਤੁਸੀਂ ਕੱਚੇ ਮੁਲਾਜ਼ਮ ਪੱਕੇ ਕਰਨੇ। ਅਕਾਲੀਆਂ ਦੀ ਦੋ ਹਜ਼ਾਰ ਸਤਾਰਾਂ ਜਦੋਂ ਸਰਕਾਰ ਜਾਣ ਵਾਲੀ ਸੀ, ਸੋਲਾਂ ਚ ਬਿੱਲ ਲੈ ਕੇ ਆਏ, ਬਾਈ ਚ ਜਾਣ ਵਾਲੀ ਸੀ ਇਹਨਾਂ ਦੀ, ਇੱਕੀ ਚ ਬਿੱਲ ਲੈ ਕੇ ਆਏ। ਜੇ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਨੇ ਤਾਂ ਸਾਡੇ ਸੀਐਮ ਸਾਹਿਬ ਨੇ ਔਨਸਾਰ ਕਮੇਟੀ ਬਣਾਤੀ ਤੇ ਕੱਚੇ ਟੀਚਰ ਪੱਕੇ ਕਰਨੇ ਸ਼ੁਰੂ ਕੀਤੇ। ਜਿਹੜੇ ਤੁਸੀਂ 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 ਜਿਹੜੇ ਕੰਮ ਸਰ ਸਰਕਾਰਾਂ ਲਾਸਟ ਤੇ ਜਾਣ ਲੱਗੀਆਂ ਇੱਕ ਦੋ ਮਹੀਨੇ ਚ ਕਰਦੀਆਂ, ਕੈਬਨਿਟ ਮੀਟਿੰਗਾਂ ਲਿਆ ਕੇ, ਉਹ ਕਰਨੇ ਨਹੀਂ ਹੁੰਦੇ, ਕੇਵਲ ਲਾਰੇ ਹੁੰਦੇ ਆ। ਆਈ ਸਾਡੇ ਬਰਨਾਲਾ ਲਾਰਾ ਲਾਇਆ ਤੇ ਆਈ ਜਿਹੜਾ ਐਮਐਲਏ ਸਾਹਿਬ ਦੇ ਹਲਕੇ ਸੀ ਉਹ ਲਾਰਾ ਲਾਇਆ।
ਠੀਕ, thank you,
ਜੇ ਬਣਾਉਣਾ ਹੁੰਦਾ ਪਹਿਲੇ ਪੰਜ ਸਾਲ ਸੀ ਬਣਾ ਲੈਂਦੇ, ਖੁਦ ਮੰਤਰੀ ਸੀ ਇਹ।
thank you, Thank you ਮੰਤਰੀ ਜੀ, thank you.